ਸਤਿ ਸ਼੍ਰੀ ਅਕਾਲ ਜੀ ਸਾਰੇ। ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਸਾਡੀ ਐਨਜੀਓ ਲਈ ਇੱਕ ਬਹੁਤ ਹੀ ਭਾਗਾਂ ਵਾਲਾ ਦਿਨ ਹੈ, ਕਿਉਂਕਿ ਜਿਹੜੇ ਬੰਦੇ ਅੱਛੇ ਕੰਮ ਕਰਦੇ ਆ, ਰੱਬ ਉਹਨਾਂ ਦੀ ਸੁਣਦਾ ਜ਼ਰੂਰ ਆ। ਸੋ ਅੱਜ ਸਾਡੇ ਲਈ ਜਿਹੜੇ ਰੱਬ ਦਾ ਰੂਪ ਬਣ ਕੇ ਆਏ, ਉਹ ਸਾਡੇ ਰਜਿੰਦਰ ਅਗਨੀਹੋਤਰੀ ਜੀ ਯੂਕੇ ਤੋਂ, ਤੇ ਜਿਨ੍ਹਾਂ ਨੇ ਸਾਡੀ ਐਨਜੀਓ ਯੂਥ ਵੌਇਸ ਫਾਊਂਡੇਸ਼ਨ ਨੂੰ 1,12,000 ਦੀ ਡੋਨੇਸ਼ਨ ਦਿੱਤੀ ਹੈ। ਤੇ ਉਹਨਾਂ ਨੇ ਖਾਸ ਕਰਕੇ ਕਿਹਾ ਹੈ ਕਿ ਇਹ ਜਿਹੜੀ ਡੋਨੇਸ਼ਨ ਹੈ, ਸਿਰਫ ਤੇ ਸਿਰਫ ਮੈਡੀਕਲ ਵਾਲੇ ਪਾਸੇ ਖਰਚ ਹੋਣੀ ਚਾਹੀਦੀ ਹੈ, ਤੇ ਉਹ ਵੀ ਗਰੀਬ ਜਿਹੜਾ ਤਬਕਾ, ਜਿਹੜਾ ਨੀਡੀ ਹੈ, ਸਿਰਫ ਉਹਦੇ ਉੱਤੇ ਖਰਚ ਹੋਣੀ ਚਾਹੀਦੀ ਹੈ। ਜਿਵੇਂ ਅਸੀਂ ਖਰਚਦੇ, ਜਿਹੜਾ ਸਾਡਾ ਸੰਗਤ ਦਾ ਡੋਨੇਸ਼ਨ ਦਾ ਪੈਸਾ ਆਂਦਾ ਹੈ, ਉਹ ਸਾਡਾ ਫਰਜ਼ ਬਣਦਾ ਕਿ ਅਸੀਂ ਇਹਨੂੰ ਸਹੀ ਤਰੀਕੇ ਨਾਲ ਲਾਈਏ ਤਾਂ ਕਿ ਉਹ ਸਾਡੇ ਉੱਤੇ ਵਿਸ਼ਵਾਸ ਦੇਣ ਤੇ ਅੱਗੇ ਜਾ ਕੇ ਹੋਰ ਸਾਡੀ ਐਨਜੀਓ ਉੱਤੇ ਡੋਨੇਸ਼ਨ ਦੀ ਕਿਰਪਾ ਕਰਨ। ਇਹ ਹੁੰਦਾ ਕੀ ਹੈ ਕਿ ਜਿਹੜੇ ਯੂਕੇ, ਅਮਰੀਕਾ ਜਾਂ ਕੈਨੇਡਾ 'ਚ ਸਾਡੇ ਐਨਆਰਆਈ ਭਰਾ ਭੈਣ ਬੈਠੇ ਆ, ਕਈ ਵਾਰ ਉਹਨਾਂ ਨੂੰ ਸਮਝ ਨਹੀਂ ਆਉਂਦੀ ਕਿ ਜਿਹੜੀ ਡੋਨੇਸ਼ਨ ਭੇਜੀ ਉਹ ਜਾ ਕਿੱਥੇ ਰਹੀ ਹੈ। So we are the right people, we can assure you. So ਇਸ ਕਰਕੇ ਸਾਡੇ ਤੇ ਵਿਸ਼ਵਾਸ ਰੱਖੋ। ਅਸੀਂ ਇਹਨਾਂ ਦਾ thank you ਕਰਦੇ ਹਾਂ। ਹਾਂਜੀ, ਜੈ ਕਿਸ਼ਨ ਅਗਨੀਹੋਤਰੀ ਜੀ ਦਾ, ਹਾਂਜੀ, ਯੂਕੇ ਤੋਂ ਜੈ ਕਿਸ਼ਨ ਅਗਨੀਹੋਤਰੀ ਜੀ ਦਾ, ਤੁਹਾਡਾ ਰਜਿੰਦਰ ਅਗਨੀਹੋਤਰੀ ਜੀ ਦਾ ਤੇ ਕਰਨਲ ਸੈਲੀ ਜੀ ਦਾ ਕੈਨੇਡਾ ਤੋਂ। ਸੋ ਇਹਨਾਂ ਦਾ ਇੱਕ ਇੱਕ ਵਾਰ ਫਿਰ ਤਾਂ ਅਸੀਂ ਉਮੀਦ ਕਰਦੇ ਹਾਂ ਕਿ ਸਾਡੇ ਨਾਲ ਇੱਦਾਂ ਹੀ ਜੁੜੇ ਰਹਿਣਗੇ ਤੇ ਅਸੀਂ ਇਹਨਾਂ ਨੂੰ ਅੱਛੇ ਕੰਮ ਕਰਕੇ ਦਿਖਾਉਂਦੇ ਰਵਾਂਗੇ, ਤਾਂ ਕਿ ਸਾਡਾ ਜਿਹੜਾ ਅੱਜ ਕਨੈਕਸ਼ਨ ਬਣਿਆ, ਜਿਹੜਾ ਸਾਡਾ ਅੱਜ ਇੱਕ ਤਾਲਮੇਲ ਬਣਿਆ ਹੈ, ਜੋ ਵੀ ਸਾਡਾ ਅੱਜ ਰੱਬ ਨੇ ਸਾਨੂੰ ਮਿਲਵਾਇਆ, ਇਹ ਅੱਗੇ ਜਾ ਕੇ ਇੱਦਾਂ ਹੀ ਇਸ ਚੀਜ਼ ਨੂੰ ਆਪਾਂ ਕੈਰੀ ਔਨ ਰੱਖੀਏ। ਤੇ ਮੈਂ ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਾਂ ਇੱਦਾਂ ਹੀ ਚੰਗੇ ਕੰਮ ਕਰਦੇ ਰਹੀਏ ਤੇ ਰੱਬ ਤੁਹਾਡੇ ਸਾਰਿਆਂ ਦਾ ਭਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank you.
ਕਰੇ ਕਰਾਵੇ ਆਪੇ ਆਪ, ਕੁਛ ਨਹੀਂ ਮਾਨਸ ਦੇ ਕੇ ਹੱਥ। ਉਹ ਜਿਹੜੀ ਅੱਜ ਵਚਨ ਜਿਹੜੇ ਗੱਲ ਆ, ਉਹ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅੱਜ ਸੱਚ ਹੋਏ ਆ। ਸਾਡੇ ਦਾਨੀ ਸੱਜਣ ਕੈਨੇਡਾ ਤੋਂ, ਇੰਗਲੈਂਡ ਤੋਂ ਐਨਜੀਓ ਯੂਥ ਵਾਇਸ ਫਾਊਂਡੇਸ਼ਨ ਨੂੰ ਜਿਹੜਾ 1,12,000 ਦਾ ਚੈੱਕ ਦਿੱਤਾ। ਔਰ ਖਾਸ ਕਰ ਮੈਂ ਧੰਨਵਾਦ ਕਰਦਾ ਕਿ ਜਿਹੜੇ ਫਗਵਾੜਾ ਦੇ ਐਸਡੀਐਮ ਸਾਹਿਬ ਜਸ਼ਨਪ੍ਰੀਤ ਸਿੰਘ ਜੀ, ਉਹਨਾਂ ਦੇ ਬ੍ਰਦਰ ਹੈ, ਔਰ ਬਹੁਤ ਬਹੁਤ thank you ਕਿ ਜਿਹੜੀ ਚੰਗੀ ਸੋਚ ਰੱਖਣ ਦੇ ਨਾਲ ਇਹ ਜੁੜੇ ਆ। ਔਰ ਮੈਂ ਆਸ ਦਿਲਾਉਂਦਾ ਕਿ ਜਿੰਨੇ ਸਾਡੇ ਦਾਨੀ ਸੱਜਣ ਆ, ਸਰਦਾਰ ਸਾਡੇ ਗਗਨਦੀਪ ਢੱਡ ਜੀ, ਜਿਹੜੇ ਸਾਡੇ ਯੂਥ ਵਾਇਸ ਫਾਊਂਡੇਸ਼ਨ ਦੇ ਸੰਸਥਾਪਕ ਆ, ਗਗਨ ਸੋਨੀ ਜੀ, ਅਸ਼ਵਨੀ ਸੋਤਾ ਜੀ, ਸਾਡੇ ਬਾਬਾ ਜੀ ਜਥੇਦਾਰ ਜੀ, ਔਰ ਜਿਹੜੀ ਸਮੁੱਚੀ ਹੀ ਫਗਵਾੜੇ ਦੇ ਵਿੱਚ ਟੀਮ ਬੈਠੀ ਆ ਔਰ ਪੂਰੇ ਪੰਜਾਬ ਦੇ ਵਿੱਚ ਕੰਮ ਕਰਨ ਦੇ ਲਈ ਅਸੀਂ ਅੱਗੇ ਵਧ ਰਹੇ ਆ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਇਹਨਾਂ ਦਾਨੀ ਸੱਜਣਾਂ ਦਾ ਕਿ ਜਿਹੜੇ ਸਾਡੇ ਮੋਢੇ ਨਾਲ ਮੋਢਾ ਲਾ ਕੇ ਸਾਡੀ ਜਿਹੜੀ ਇਸ ਐਨਜੀਓ ਨੂੰ ਅੱਗੇ ਵਧਾਉਣ ਦੇ ਲਈ ਆਪਣੇ ਨੇਕ ਕਮਾਈ ਦੇ ਵਿੱਚੋਂ ਫੰਡ ਦਿੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋਕਾਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਕਿ ਵੱਧ ਤੋਂ ਵੱਧ ਆਪਾਂ ਇਕੱਠੇ ਹੋਈਏ ਔਰ ਯੂਥ ਵਾਇਸ ਫਾਊਂਡੇਸ਼ਨ ਦੇ ਮੈਂਬਰ ਬਣੀਏ, ਤਾਂ ਜੋ ਜਿਹੜੀ ਦੁਖੀ ਜਨਤਾ ਵਾ, ਚਾਹੇ ਉਹ ਪੜ੍ਹਾਈ ਦੇ ਖੇਤਰ ਦੇ ਵਿੱਚ ਹੋਵੇ, ਮੈਡੀਕਲ ਦੇ ਖੇਤਰ ਦੇ ਹੋਵੇ, ਸਾਡੇ ਨਾਲ ਰਲ ਕੇ ਅਸੀਂ ਇੱਕ ਨਾ ਇੱਕ ਜਿਹੜਾ ਸਿਰ ਜੋੜ ਕੇ ਅਸੀਂ ਇਦਾਂ ਦੇ ਜਿਹੜੇ ਗਰੀਬ ਤਬਕੇ ਨੂੰ ਅੱਗੇ ਠਾਲ ਸਕੀਏ। ਔਰ ਮੈਂ ਆਸ ਕਰਦਾ ਕਿ ਲੋਕ ਜਿਹੜੀ ਸਾਡੀ ਇਸ ਤਰ੍ਹਾਂ ਦੇ ਜਿਹੜੇ ਕੰਮ ਆ ਅੱਗੇ ਤੋਂ ਵਧਾਉਣ ਦੇ ਲਈ ਸਾਡੇ ਨਾਲ ਰਲ ਮਿਲ ਕੇ ਵੱਧ ਤੋਂ ਵੱਧ ਸਾਡੇ ਨਾਲ ਸਹਿਯੋਗ ਕਰਨ।
Thank you.
Youth
ਜੀ। ਐਨਜੀਓ ਯੂਥ ਵੌਇਸ ਫਾਊਂਡੇਸ਼ਨ ਦੇ ਅੱਜ ਕਾਰਜਕਰਤਾ ਇਸ ਆਫਿਸ ਵਿੱਚ ਆਏ ਨੇ। ਸ਼੍ਰੀ ਰਜਿੰਦਰ ਅਗਨੀਹੋਤਰੀ ਜੀ ਯੂਕੇ ਤੋਂ ਐਨਆਰਆਈ ਇੱਕ ਕੋਈ ਪੇਸ਼ਗੀ ਲੈ ਕੇ ਆਏ ਸੀ ਜੀ, ਤਾਂ ਕਿ ਗਰੀਬਾਂ ਦੇ ਕੰਮ ਆ ਸਕੇ। 1,12,000 ਦਾ ਚੈੱਕ ਉਹਨਾਂ ਨੇ ਇਸ ਫਾਊਂਡੇਸ਼ਨ ਦੇ ਹਵਾਲੇ ਕੀਤਾ ਹੈ ਤੇ ਉਮੀਦ ਕਰਦੇ ਹਾਂ ਕਿ ਇਹ ਕਿਸੇ ਗਰੀਬ ਤਬਕੇ ਦੇ ਲੋਕਾਂ ਲਈ ਇਲਾਜ ਵਾਸਤੇ ਕੰਮ ਆਏਗਾ। Thank you.